ਲਓ ਵੀ ਮੱਲੋ, ਸੋਨਾਲੀਕਾ ਆ ਗਿਆ 745 HR 22 number ਹੈ, 17 ਮਾਡਲ ਹੈ ਤੇ 445 ਡਿਮਾਂਡ ਹੈ। ਤੇ ਟਰੈਕਟਰ ਆਪਣੇ ਗਵਾਂਢੀ ਦੇ। ਨਿੱਕੇ, ਕੀ ਹਾਲ ਚਾਲ ਹੈ ਬਾਈ?
ਬਹੁਤ ਵਧੀਆ ਢਿੱਲੋਂ ਸਾਹਿਬ, ਹੋਰ ਠੀਕ ਹੈ ਬਾਈ?
ਠੀਕ ਠਾਕ ਹੈ। ਅੱਜ ਮੈਂ ਬਗਲਾ ਬਣ ਕੇ ਰਹਿੰਦਾ ਮਾਂ ਦਾ ਪੁੱਤਾ ਹੈ ਕਿ ਦਿਨ ਬੁੱਧਵਾਰ ਹੀ ਆਉਂਦਾ ਅੱਜ ਹੈ, ਬਾਕੀ ਦਿਨਾਂ 'ਚ ਬਿਜੀ ਹੁੰਦਾ ਹੈ।
ਨਹੀਂ ਬਾਅਦ। ਹਾਂ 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 ਬਾਈ,
ਤੇ ਇਹਦੀ ਦੇ ਨਾ ਡਿਟੇਲ ਬਾਈ ਬਣ ਕੇ ਟਰੈਕਟਰ ਤੇਰਾ।
ਇਹ 2017 ਮਾਡਲ ਆ ਬਾਈ। ਟਾਇਰ ਇਹਦੇ ਜਮਾਂ ਨਵੇਂ ਆ ਚਾਰੇ।
ਚਾਰੇ ਟਾਇਰ ਨਵੇਂ ਆ ਗਏ। ਅੱਛਾ
ਇਹ ਜੀ ਇੰਜਨ ਗੇਅਰ ਦਾ ਵਧੀਆ ਟਰੈਕਟਰ, ਸਾਫ ਸੁਥਰਾ ਸਾਰਾ ਕੁਝ।
ਅੱਛਾ।
17 ਮਾਡਲ ਆ, 4,45,000 ਰੁਪਏ ਡਿਮਾਂਡ ਆ ਇਹਦੀ।
ਹੂੰ
ਟਰੈਕਟਰ ਨੂੰ ਥੱਲੋਂ ਥੱਲੋਂ ਦਿਖਾ ਦੇ ਬਾਈ ਸਾਰਾ।
ਹੂੰ ਸਪੀਡਾ 2 ਆ ਗਿਆ ਨਾ, ਤੇ ਹਾਰਸ ਪਾਵਰ ਕਿੰਨੀ ਹੋ ਨਿੱਕੇ?
ਹਾਂ, 2 ਸਪੀਡ ਆ ਇਹ। ਹਾਰਸ ਪਾਵਰ ਇਹਦੀ ਹੁੰਦੀ ਹੈ 50 ਜੀ।
50 ਹਾਰਸ ਪਾਵਰ ਹੋ ਗਈ ਹੈ ਨਾ।
ਹਾਂਜੀ ਹਾਂਜੀ, ਡਬਲ ਡਿਸਟ੍ਰੀਬਿਊਟਰ ਆ ਜੀ।
ਡਿਸਟ੍ਰੀਬਿਊਟਰ ਡਬਲ ਹੋ ਗਿਆ ਨਾ, ਡਬਲ ਡਿਸਟ੍ਰੀਬਿਊਟਰ ਹੋ ਗਿਆ, 50 ਹਾਰਸ ਪਾਵਰ ਹੋ ਗਈ।
ਪਿੱਛੋਂ ਪਿੱਛੋਂ ਵਿਖਾ ਦੇ ਬਾਈ ਸਾਰਾ ਟਰੈਕਟਰ।
ਤੇ ਆ ਲਓ ਵੀ ਦੋਸਤੋ, ਪਿਛਵਾੜਾ ਵੀ ਦੇਖ ਲਓ ਉਹਦੇ ਵਾਲੀ ਗੱਲ ਨਾ, ਪਿਛਲਾ ਪਾਸਾ ਇਹ ਆ ਗਿਆ। ਟਾਇਰਾਂ ਦੀ ਕੰਡੀਸ਼ਨ ਚੰਗੀ ਆ ਗਈ ਤੇ ਬਾਕੀ
ਮਗਰਿਆੜ ਮਰੂੜ, ਗੱਦੀਆਂ, ਡੰਡੇ ਸਾਰਾ ਕੁਝ ਨਾਲ ਦਾ ਰੀਜਨਲ।
ਨੰਬਰ ਹਰਿਆਣਾ ਆ ਗਿਆ ਹਨਾ।
ਹਾਂ, ਰਿੰਬ ਰੁੰਬ ਦੇਖ ਬਾਈ ਵਧੀਆ ਸਾਰੇ।
ਸਾਫ ਪਿਆ
ਹਾਂਜੀ, ਇਹਦੀ NOC ਮਿਲਣੀ ਆ।
ਤੇ
ਕਲੀਅਰ ਦਾ ਟਰੈਕਟਰ ਆ, ਨਗਦ ਕੈਸ਼ ਦਾ।
ਨਗਦ ਕੈਸ਼ ਦਾ ਟਰੈਕਟਰ ਹੈ, NOC ਆ ਜੂ।
ਹਾਂਜੀ ਹਾਂਜੀ,
ਠੀਕ ਹੈ, 445 ਡਿਮਾਂਡ ਹੈ ਨਿੱਕੇ। ਇੱਥੇ ਆ ਜਾ ਹੁਣ
ਇਸ 4,25,000 ਦਾ ਟਰੈਕਟਰ ਦੇ ਦਾਂਗੇ ਜੀ।
20,000 ਰੁਪਏ ਘਟਾ ਕੇ।
ਹਾਂਜੀ, 20,000 ਰੁਪਏ ਘਟਾ ਕੇ।
ਠੀਕ ਹੈ। ਤੇ ਅੱਗੇ ਆਈ।
ਇੱਕ ਆ ਆਇਸ਼ਰ ਆ ਬਾਈ ਆਪਣੇ ਕੋਲੇ, 2000 ਮਾਡਲ ਆ ਇਹਦਾ, 1,60,000 ਰੁਪਏ ਰੇਟ ਹੈ ਇਹਦਾ।
ਹਾਂ, ਅੱਛਾ ਅੱਛਾ।
ਟਾਇਰ ਚਾਰੇ ਇਹਦੇ ਵੀ ਨਵੇਂ ਆ। ਪੋਲੋ ਬਰਾਟ ਦੀ ਇਹਦੇ ਆ, ਪੋਲੋ ਬਰਾਟ ਦੇ ਤੇ 745 ਦੇ।
ਟਾਇਰ ਚਾਰ, ਅੱਛਾ, ਚਾਰੇ ਅੱਠੇ ਟਾਇਰ ਹੀ ਪੋਲੋ ਬਰਾਟ ਆ ਗਏ ਹੈ।
ਹਾਂ ਹਾਂ, ਅੱਠੇ ਟਾਇਰ ਦੋਨਾਂ ਟਰੈਕਟਰਾਂ ਦੇ ਪੋਲੋ ਦੇ।
ਤੇ ਇਹ ਕਿਵੇਂ ਹੈ ਗੇਅਰ ਇੰਜਨ ਦਾ ਨਿੱਕੇ?
ਇਹ ਬਹੁਤ ਵਧੀਆ ਟਰੈਕਟਰ ਆ, ਸੈਲਫ ਸਟਾਰਟ ਆ, ਨਾਲ ਹੈਂਡਲ ਵੀ ਦੂਸਰਾ ਲੱਗਿਆ ਇਹਦੇ ਅੱਗੇ ਬਾਈ, ਦਿਖਾ ਦੇ।
ਅੱਛਾ, ਛੋਟਾ ਜਿਹਾ ਹੈਂਡਲ ਆ।
ਹਾਂ, ਛੋਟਾ ਹੈਂਡਲ।
ਜਿਹੜਾ ਕਹਿੰਦੇ ਜਵਾਕ ਵੀ ਸਟਾਰਟ ਕਰ ਲੈਂਦੇ ਨਾ ਹਨਾ।
ਹਾਂਜੀ ਹਾਂਜੀ,
ਤੇ 160 ਡਿਮਾਂਡ ਹੈ, ਤੇ ਕਿੱਥੋਂ ਤੱਕ ਹੋ ਜਾਊਗਾ ਫਿਰ ਇਹ?
ਇਹ 1.5 ਲੱਖ ਦਾ ਟਰੈਕਟਰ ਦੇ ਦਾਂਗੇ ਢਿੱਲੋਂ ਸਾਹਿਬ।
ਡੇਢ ਦਾ?
ਹਾਂ, ਵਧੀਆ ਸਾਫ ਸੁਥਰਾ ਟਰੈਕਟਰ, ਇਹਦੇ ਰਿੰਬ ਰੁੰਬ ਥੱਲੋਂ ਥੱਲੋਂ ਬਾਡੀ ਬੁੱਡੀ ਸ਼ੋਸ਼ਾ ਦਿਖਾ ਦੇ।
ਲੈ ਵੀ ਜ਼ਰੂਰ। ਲਓ ਵੀ ਦੋਸਤੋ, ਮਾਰ ਲਓ ਇੱਕ ਝਾਤ ਆ ਨਾ। ਬਾਡੀ ਲਾਈਨ ਆ ਗਈ, ਰਿੰਬ ਆ ਗਏ, ਤੇ ਬਾਕੀ ਟਰੈਕਟਰ ਇਹ ਗੇਅਰ ਇੰਜਨ ਦਾ ਚੰਗਾ ਹੀ ਰਹਿੰਦਾ, ਇਹਨੂੰ ਕੁਝ ਨਹੀਂ ਹੁੰਦਾ ਹੁੰਦਾ। ਤੇ ਡਿਮਾਂਡ ਫਿਰ ਨਿੱਕੇ ਦੱਸਤੀ। ਨੰਬਰ ਕਿੱਥੋਂ ਦਾ ਇਹਦਾ?
ਡਿਮਾਂਡ ਇਹ 1.5 ਲੱਖ ਰੁਪਏ ਦਾ ਦੇ ਦਾਂਗੇ ਬਾਈ, ਡਿਮਾਂਡ 1,60,000 ਰੁਪਏ।
ਹਾਂ, ਨੰਬਰ ਕਿੱਥੋਂ ਦਾ? ਨੰਬਰ ਕਿੱਥੋਂ ਦਾ ਆ ਗਿਆ ਇਹ?
ਨੰਬਰ ਇਹਦਾ HR 24 Sarsa ਜੀ।
ਤਾਂ ਫਿਰ ਐਫੀਡੇਵਿਟ ਤੇ ਚੱਲਣਾ ਨਾ, ਐਫੀਡੇਵਿਟ ਤੇ ਚੱਲੂ।
ਹਾਂਜੀ, ਐਫੀਡੇਵਿਟ ਤੇ ਚੱਲਦਾ ਟਰੈਕਟਰ, ਵਧੀਆ ਵਾਲਾ ਚਲਾਈ ਚਲੂਈ ਦਾ।
ਟਰੈਕਟਰ ਸਾਫ ਆਊ ਵੀ ਹਨਾ।
ਹਾਂ ਬਾਈ ਹਾਂਜੀ,
ਤੇ ਇਸ ਤੋਂ ਬਿਨਾ ਹੋਰ ਕਿਹੜੇ ਕਿਹੜੇ ਆ ਗਏ ਆਪਣੇ ਕੋਲੇ?
ਇਹ ਅੱਜ ਨਵੇਂ ਤਾਂ ਇਹ ਦੋ ਹੀ ਆਏ ਆਪਣੇ ਕੋਲੋਂ, 8 ਟਰੈਕਟਰ ਲੈ ਕੇ ਆਏ ਆਪਾਂ ਅੱਜ ਮੰਡੀ।
ਬਾਕੀ ਛੀ ਵੀ ਦਿਖਾ ਦੇ, ਕੋਈ ਨਹੀਂ।
ਦਿਖਾ ਦਿੰਨੇ ਆ, ਦਿਖਾ ਦੇ।
ਆ ਸੋਨਾਲੀਕਾ 60।
ਸੋਨਾਲੀਕਾ 60 ਬਾਲ ਟਰੈਕ,
ਅੱਛਾ, ਇਹਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਟਾਇਰ ਹੈਗੇ 90 ਪੈਸੇ, 90 ਤੋਂ 95 ਪੈਸੇ।
ਅੱਛਾ।
2019 ਮਾਡਲ ਹੈ ਢਿੱਲੋਂ ਸਾਹਿਬ।
19 ਮਾਡਲ ਹੈ, ਹਾਂ।
ਤੇ 6 ਲੱਖ ਤੇ 25,000 ਰੁਪਏ ਡਿਮਾਂਡ ਆ ਵੀਰੇ। ਟਰੈਕਟਰ ਸਾਰਾ ਦਿਖਾ ਦੇ, ਰਿੰਬ ਰੁੰਬ ਪਿੱਛੋਂ ਹੁੱਕ ਹੱਕ ਸਾਰਾ।
ਨਹੀਂ, ਟਰੈਕਟਰ ਇਹਦਾ ਯਾਰ ਕੋਕਾ ਹੀ ਪਿਆ ਤੇਰਾ ਹਨਾ।
ਹਾਂ,
ਫੁੱਲ ਟੌਪ ਆ ਗਿਆ ਇਹ ਹਨਾ। ਸਪੀਡ 3।
ਇਹ ਫੁੱਲ ਟੌਪ ਆ ਗਿਆ, ਚੇਂਜਰ ਵਾਲਾ ਆ ਗਿਆ, ਅੱਗੇ ਪਿੱਛੇ ਇਸੇ ਗੇਅਰ ਤੇ ਹੋਈ ਜਾਂਦਾ ਵੀਰੇ, ਇਹ ਤੋਂ ਦੇਖੋ ਅੱਗੇ।
ਚੇਂਜਰ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਸਪੀਡ 3 ਆ ਗਿਆ ਹਨਾ।
ਸਮਾਨ ਇਹਦੇ ਨਾਲ ਦਾ ਸਾਰਾ ਲੱਗਿਆ ਹੋਇਆ, ਗੱਦੀਆਂ, ਡੰਡੇ, ਰੀਨ ਵਾਲਾ।
3। ਛਤਰੀ ਹੈਗੀ ਹੈ?
ਟਾਪ ਲਿੰਕ ਘਰੇ ਮਿਲ ਜੂ, ਇਹ ਛਤਰੀ ਆਉਂਦੀ ਨਹੀਂ ਜੀ ਕੰਪਨੀ ਵੱਲੋਂ, ਦੂਸਰੀ ਲਵਾਉਣੀ ਪੈਂਦੀ ਹੈ ਫਾਈਬਰ ਵਾਲੀ।
ਅੱਛਾ, ਹੁਣ ਫਾਈਬਰ ਵਾਲੀ ਲਾਉਣੀ ਪੈਂਦੀ ਹੈ।
ਹਾਂ
ਅੱਛਾ, 3 ਸਪੀਡ ਆ ਗਿਆ, ਫੁੱਲ ਟੌਪ ਆ ਗਿਆ।
ਹਾਂਜੀ ਹਾਂਜੀ।
ਤੇ ਬਾਕੀ ਇਹਦੀ ਹਾਰਸ ਪਾਵਰ ਦਾ ਤਾਂ ਫਿਰ ਕੋਈ ਅੰਦਾਜ਼ਾ ਹੈ ਹੀ ਨਹੀਂ। ਕਿੰਨਾ ਹੈ?
ਇਹ 60 ਹਾਰਸ ਪਾਵਰ ਆ ਵੀਰੇ।
60 ਹਾਰਸ ਪਾਵਰ ਆ ਗਿਆ ਹਨਾ।
ਇਹ ਡਬਲ ਡਿਸਟ੍ਰੀਬਿਊਟਰ ਆ, ਡਬਲ PTO ਆ। ਇਹਦੀਆਂ ਸਾਰੇ ਗੇਅਰ ਮੰਨ ਲਾ 3 ਸਪੀਡ ਵੀ ਹੈ, ਚੇਂਜਰ ਵਾਲੇ ਵੀ, 24 ਸਪੀਡਾਂ ਬਣ ਜਾਣਗੀਆਂ ਇਹਦੇ।
ਅੱਛਾ, ਡਬਲ ਪੀਟੀਓ। ਇਹ ਤਾਂ ਬਾਹਲੇ ਲੱਗੇ ਹੋਏ ਆ ਦੇ ਲਾ ਨਾ ਗੇਅਰ ਗੂਰ ਜੇ ਨਾ।
ਹਾਂ ਹਾਂ, ਬਹੁਤ ਲੱਗੇ ਵੇ। ਸਾਈਡ ਕਲੱਚ ਵਾਲਾ।
ਸਾਈਡ ਕਲੱਚ ਆਇਆ ਹਨਾ।
ਹਾਂਜੀ।
ਤੇ ਕਿੱਥੋਂ ਤੱਕ?
ਬਾਕੀ ਆ ਪਿੱਛੋਂ ਪੁੱਛੋ ਰਿੰਬਾ ਰੁੰਬਾ ਦਾ ਦਿਖਾ ਵੀਰੇ, ਰਿੰਬਾ ਰੁੰਬਾ ਦੇ ਕਿਤੇ ਵੀ ਕੋਈ ਨਟ ਤੇ ਚਾਬੀ ਨਹੀਂ ਲੱਗੀ।
ਨਹੀਂ, ਬੇੜ ਬੂਟ ਪਏ ਆ ਯਾਰ ਨਾਲ ਦੇ ਸਾਰੇ ਹਨਾ।
ਹਾਂ ਹਾਂ, ਸਾਫ ਸੁਥਰਾ ਟਰੈਕਟਰ ਆ ਸਾਰਾ।
ਕਿੱਥੋਂ ਤੱਕ ਦੇ ਦੇਗਾ ਨਿੱਕੇ ਫਿਰ ਇਹ?
ਇਹ 6 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਜੀ ਆਪਾਂ।
ਮੈਂ ਤੈਨੂੰ ਗੱਲ ਕਹਿਣਾ ਆਪਦੇ ਤੌਰ ਤੇ ਬਾਈ, 595 ਦਾ ਲੈ ਜੀ ਯਾਰ।
ਹਾਂਜੀ ਹਾਂਜੀ, ਦੱਸੋ ਜੀ। 595 ਦਾ ਦੇ ਦਾਂਗੇ ਬਾਈ, ਤੇਰਾ ਕਰਕੇ ਕੋਈ ਤੇਰੀ ਵੀਡੀਓ ਵੇਖ ਕੇ ਆਉਂਦਾ।
ਬਸ ਠੀਕ, ਮੇਰਾ ਕਰਕੇ ਹਨਾ।
ਹਾਂਜੀ, ਵਧੀਆ ਟਰੈਕਟਰ ਆਪਣੇ ਕੋਲ ਘਰੇ ਟਰੈਕਟਰ ਹੁੰਦੇ ਆ, ਮਲਕਾਣੇ ਆਪਣੇ ਕੋਲ ਘਰੇ ਹੀ ਟਰੈਕਟਰ ਹੁੰਦੇ ਆ, ਆ ਕੇ ਬੰਦਾ ਤਸੱਲੀ ਕਰਕੇ ਵੇਖ ਕੇ ਲੈ ਕੇ ਜਾਵੇ।
ਨਾ ਟਰੈਕਟਰ ਦਾ ਬਾਈ ਯਾਰ 5 ਮੇਰੀ ਗੱਲ ਸੁਣ। ਨਾਲੇ ਬਾਕੀ ਟਰੈਕਟਰ ਦੇਖ ਕਿੱਡਾ ਯਾਰ ਇਹ, ਕੋਈ ਕਿਤੇ ਜੋੜੀ ਆ ਮੱਕੀ ਵਾਲੀ ਮਸ਼ੀਨ ਹਨਾ।
ਹਾਂਜੀ ਹਾਂਜੀ, ਕਿਸੇ ਮਰਜ਼ੀ ਕੰਮ ਚਲਾ ਲਾ ਬਈ ਉਹਨੂੰ, ਮੱਕੀ ਵਾਲੀ ਵੱਡੀ ਮਸ਼ੀਨ ਤੇ ਵੀ ਚੱਲਦਾ ਇਹ, ਵੱਢਣ ਵਾਲੀ ਤੇ, ਜਿਹੜੀ ਮਰਜ਼ੀ ਕੰਮ ਤੇ ਲਾ ਇਹਨੂੰ।
ਕੋਈ ਕਿਤੇ ਲਾਈ ਦੇ ਉਹਨਾਂ ਇਹਨੂੰ ਹਨਾ।
ਹਾਂ, ਦੂਸਰਾ ਟਰੈਕਟਰ ਆ ਗਿਆ ਆਪਣੇ ਕੋਲ 744, 2017 ਮਾਡਲ ਆ।
ਅੱਛਾ।
ਇਹਦੇ ਨਾਲ ਦੇ ਟਾਇਰ ਹੈਗੇ 80 ਪੈਸੇ ਚਾਰੇ।
ਚਾਰੇ ਟਾਇਰ ਨਾਲ ਦੇ 80 ਪੈਸੇ ਆ ਗਏ। ਠੀਕ, ਜ਼ਰੂਰ ਜ਼ਰੂਰ ਬਾਈ ਜ਼ਰੂਰ ਹਨਾ।
ਇਹ ਦਿਖਾ ਦੇ ਬਈ ਟਰੈਕਟਰ ਥੱਲੋਂ ਥੱਲੋਂ ਸਾਰਾ। ਹਾਂ,
ਬਾਕੀ ਪੇਂਟ ਪੂੰਟ ਸਾਰੇ ਓਰੀਜਨਲ ਪਿਆ ਇਹਦਾ ਹਨਾ।
ਰੀਨਲ ਆ ਜੀ, ਰੀਨਲ।
ਤੇ ਗੇਅਰ ਇੰਜਨ ਕੰਨੀਓ ਕਿਵੇਂ ਆ ਨਿੱਕੇ ਬਾਈ ਇਹ?
ਪੂਰਾ ਵਧੀਆ ਟਰੈਕਟਰ ਆ ਬਾਈ।
ਅੱਛਾ,
ਬਾਈ ਗਾਹਕ ਆਵੇ, ਚਲਾ ਕੇ ਵੇਖ ਕੇ ਪਾਸ ਕਰਕੇ ਲੈ ਕੇ ਜਾਵੇ, ਪੂਰੀ ਤਸੱਲੀ ਕਰੇ।
ਮਤਲਬ ਆਪਦੀ ਪੂਰੀ ਤਸੱਲੀ ਕਰ ਲੇ, ਜਦੋਂ ਤਸੱਲੀ ਹੋ ਗਈ ਉਦੋਂ ਆਪਦਾ ਸੌਦਾ ਉਹ ਕਰ ਲੇ ਹਨਾ।
ਹਾਂ ਹਾਂਜੀ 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 ਹਾਂਜੀ। ਥੱਲੋਂ ਥੱਲੋਂ ਵਿਖਾ ਦੇ ਬਾਈ ਕੇ ਕਿਤੋਂ ਕੋਈ ਆਏ ਨਹੀਂ,
ਲਓ ਵੀ ਦੋਸਤੋ ਦੇਖ ਲਓ ਚਾਰੇ ਪਾਸੇ, ਮਤਲਬ ਸਾਰਾ ਸੀਲਡ ਹੈ, ਸਾਰਾ ਸੀਲਡ ਹੈ।
ਕੋਈ ਖੋਲਾ ਜੜੀ ਨਹੀਂ ਹੋਈ, ਕੋਈ ਟੁੱਟ ਭੱਜ ਨਹੀਂ ਟਰੈਕਟਰ। ਹਾਂਜੀ ਹਾਂਜੀ।
ਅੱਛਾ, ਤੇ
ਸਮਾਨ ਇਹਦੇ ਵੀ ਨਾਲ ਸਾਰਾ, ਛਤਰੀ, ਡੰਡੇ, ਡੰਡਾ, ਫੱਟੀ, ਸਾਰਾ ਕੁਝ ਨਾਲ ਆ ਰੀਜਨਲ ਕੰਪਨੀ ਦਾ।
ਐਸੈਸਰੀ ਸਾਰੀ ਆ ਗਈ।
ਹਾਂਜੀ ਹਾਂਜੀ, double clutch, double distributor.
ਕਲੱਚ ਡਬਲ ਆ ਗਿਆ, double clutch, double distributor, reverse PTO।
ਹਾਂਜੀ, ਇਹ ਟੌਪ ਮਾਡਲ ਆ ਜਿਹੜਾ 17 ਦਾ ਟੌਪ ਸੀ।
ਠੀਕ ਹੈ। ਠੀਕ ਹੈ। ਕਿੰਨੀ ਕੈਟਾਗਰੀ ਹੋਊਗੀ ਇਹਦੀ?
ਇਹ 50 ਹਾਰਸ ਪਾਵਰ ਹੋਊ ਵੀਰੇ।
50 ਹੋਊਗਾ, 50 ਹਨਾ, 50 ਹਾਰਸ ਪਾਵਰ ਹੋਊਗਾ ਨਾ।
ਹਾਂਜੀ ਹਾਂਜੀ
ਡਬਲ ਡਿਸਟ੍ਰੀਬਿਊਟਰ ਹੈ, double clutch, reverse PTO, 50 horse power.
ਹਾਂਜੀ ਹਾਂਜੀ ਹਾਂਜੀ।
Number Haryana, number Haryana, NOC ਆ ਜੂਗੀ।
number Haryana ਇਹ ਵੀ HR। NOC ਮਿਲ ਜੂ। ਆਪਣੇ ਕੋਲ ਟਰੈਕਟਰ ਜ਼ਿਆਦਾ HR 22 number ਦੇ ਹੁੰਦੇ ਆ ਬਾਈ, ਜਾਂ HR 22 ਜਾਂ 21 ਨਾਲ ਵੀ ਫਤਿਹਾਬਾਦ ਹੀ ਜ਼ਿਆਦਾ ਟਰੈਕਟਰ ਮਿਲਦਾ ਉਹ ਹੁੰਦਾ।
22 ਨੰਬਰ ਦੇ ਹੁੰਦੇ ਆ ਹਨਾ।
ਆਪਾਂ ਫਤਿਹਾਬਾਦ ਦਾ ਨੰਬਰ ਹੀ ਟਰੈਕਟਰ ਜ਼ਿਆਦਾ ਲੈਂਦੇ ਆਪਾਂ।
ਤੇ ਡਿਮਾਂਡ ਦੀ ਗੱਲ ਕਰ ਲਈਏ ਹੁਣ ਆਪਾਂ ਇਹਦੀ।
ਇਹ ਡਿਮਾਂਡ ਹੈ ਇਹਦੀ 17 ਮਾਡਲ, 5 ਲੱਖ ਤੇ 20,000 ਰੁਪਏ ਡਿਮਾਂਡ ਆ ਜੀ।
ਕਿੰਨੇ ਦਾ ਛੱਡ ਦੇਗਾ ਫਿਰ ਇਹ?
ਇਹ 5 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਲਾਸਟ।
5 ਲੱਖ ਦਾ ਲਾਸਟ।
ਹਾਂਜੀ।
ਇਸ ਤੋਂ ਬਿਨਾ ਹੋਰ ਕਿਹੜਾ?
ਇਹ ਤੋਂ ਬਿਨਾ ਇੱਕ 2014 ਮਾਡਲ ਸੋਨਾਲੀਕਾ ਆਪਣੇ ਕੋਲੇ।
ਅੱਛਾ।
ਇਹ ਵੀ ਹਰਿਆਣਾ ਨੰਬਰ ਹੈ, ਇਹ ਵੀ ਫਤਿਹਾਬਾਦ ਦਾ ਨੰਬਰ ਆ।
ਇਹ ਕਾਲੇ ਢਿੱਡ ਵਾਲਾ ਆ ਗਿਆ ਹਨਾ?
ਹਾਂਜੀ।
ਅੱਛਾ, ਇਹ ਆ ਗਿਆ ਸੋਨਾਲੀਕਾ, ਸੌਰੀ।
ਹਾਂਜੀ ਹਾਂਜੀ, ਸੋਨਾਲੀਕਾ 750 2014 ਮਾਡਲ ਆ, 4.25 ਲੱਖ ਰੁਪਏ ਡਿਮਾਂਡ ਆ।
750 ਇਹ। ਅੱਛਾ ਅੱਛਾ।
ਇਹਦੇ ਅਗਲੇ ਟਾਇਰ 80 ਪੈਸੇ ਢਿੱਲੋਂ ਸਾਹਿਬ, ਪਿਛਲੇ ਟਾਇਰ ਬਾਈ ਨਵੇਂ ਆ ਜਮਾ।
ਪਿਛਲੇ ਨਵੇਂ ਆਏ, ਪਿਛਲੇ ਤਾਂ ਇਹ ਕੋਰਾ ਕੂਰਾ ਉਵੇਂ ਨੇ ਹਨਾ।
ਹਾਂ, ਪਾਵਰ ਸਟੀਅਰਿੰਗ ਡਿਸਟ੍ਰੀਬਿਊਟਰ ਵਾਲਾ ਟਰੈਕਟਰ, ਡਬਲ ਕਲੱਚ ਇਹ ਵੀ।
ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ, ਪਾਵਰ ਸਟੀਅਰਿੰਗ ਆ ਗਿਆ, ਡਬਲ ਕਲੱਚ ਆ ਗਿਆ, 2 ਸਪੀਡ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਹਾਰਸ ਪਾਵਰ ਹੈ?
ਇਹ ਕਾਪੀ ਤੋਂ ਬਿਨਾਂ ਪਊ 50 55 ਹਾਰਸ, 50 ਚ ਵੀ ਆਏ, 55 ਚ ਵੀ ਆਏ।
50 ਐਵਰੇਜ, 50 55 ਲਾ ਲੈਣਾ ਬਸ।
ਹਾਂ, 50 ਹਾਰਸ ਪਾਵਰ ਤੋਂ ਉੱਪਰ ਹੋਊ।
ਹਾਂ ਹਨਾ, ਪਤਾ ਮੈਂ ਕਿਉਂ ਪੁੱਛਦਾ ਹੁੰਦਾ, ਬਹੁਤ ਬੰਦੇ ਕਮੈਂਟ ਕਰਦੇ ਕਹਿੰਦੇ ਬਈ ਇੱਕ ਸਾਨੂੰ ਆਈਡੀ ਦੇ ਦਿਆ ਕਰੋ ਹਨਾ ਹਾਰਸ ਪਾਵਰ ਦਾ ਹਨਾ।
ਹਾਂਜੀ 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 ਹਾਂਜੀ।
ਨੰਬਰ ਇਹ ਵੀ ਹਰਿਆਣਾ ਆ ਗਿਆ ਹਨਾ, ਐਨਓਸੀ ਇਹਦੀ ਆ ਜੂਗੀ, ਨਾ ਹੋ ਜੂ ਨਗਦ ਕੈਸ਼ ਦੇ ਹੈ ਸਾਰੇ।
ਐਨਓਸੀ ਇਹਦੀ ਵੀ ਮਿਲਣੀ ਹੈ ਜੀ। ਟਰੈਕਟਰ ਨਗਦ ਕੈਸ਼ ਦੇ ਸਾਰੇ ਹੀ ਆਪਣੇ, 10-15 ਦਿਨਾਂ ਚ ਐਨਓਸੀ ਮਿਲ ਜੂ। ਐਨਓਸੀ ਦਾ ਖਰਚਾ ਆਪਣਾ ਵੀ।
ਲੋਕਲ ਨੰਬਰ ਲੱਗ ਜੂਗਾ ਹਨਾ।
ਹਾਂਜੀ ਹਾਂਜੀ। ਇਹ ਮੰਨ ਲਾ ਉਨਾ ਹੀ ਖਰਚਾ ਲੱਗਣਾ ਤਾਂ ਨਾ ਕਰਾਈ ਤੇ ਉਨੇ ਪੈਸੇ ਹੀ ਲੱਗਦੇ ਵੀਰੇ, ਇਹ ਤੇ ਕੋਈ ਟੈਕਸ ਨਹੀਂ ਹੁੰਦਾ। ਜਿਵੇਂ ਕਾਰਾਂ ਕੂਰਾਂ ਤੇ ਜ਼ਿਆਦਾ ਪੈਸੇ ਲੱਗਦੇ ਆ ਨਾ ਕਰਾਉਣ ਤੇ, ਟਰੈਕਟਰਾਂ ਤੇ ਜ਼ਿਆਦਾ ਪੈਸੇ ਨਹੀਂ ਲੱਗਦੇ ਨਾ ਕਰਾਉਣ ਤੇ।
ਸਿਲੰਡਰ ਚਾਰ, ਸਿਲੰਡਰ ਚਾਰ ਆ ਗਿਆ ਹਨਾ, ਚਾਰ ਸਿਲੰਡਰ ਆ ਗਿਆ।
ਹਾਂਜੀ ਹਾਂਜੀ।
ਤੇ ਡਿਮਾਂਡ ਕਿੰਨੀ?
ਮਗਰਿਆੜ ਮਰੂੜ ਵਿੱਚੋਂ ਵਿੱਚੋਂ ਵੀ ਵਿਖਾ ਦੇ ਵੀਰੇ, ਕਿਤੋਂ ਨਹੀਂ ਗਲੇ ਗੁਲੇ ਕੋਈ।
ਤੇ ਡਿਮਾਂਡ ਕਿੰਨੀ ਦੱਸਿਆ ਸੀ? 4
4.25 ਲੱਖ ਰੁਪਈਆ ਡਿਮਾਂਡ ਹੈ ਢਿੱਲੋਂ ਸਾਹਿਬ, 4 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ ਬਾਈ ਜੀ।
4 ਲੱਖ ਦਾ ਹੋ ਜਾਊਗਾ, 25,000 ਰੁਪਏ ਘਟਾ ਕੇ ਹੈ।
ਹਾਂਜੀ ਹਾਂਜੀ।
ਤੇ ਹੋਰ ਹੈਗਾ ਐਕਸੈਸਰੀ ਸਾਰੀ ਆ ਗਈ ਹਾਂ ਹਨਾ।
ਸਮਾਨ ਇਹਦੇ ਵੀ ਨਾਲ ਆ, ਛਤਰੀ, ਡੰਡੇ ਕੱਤੇ। ਹਾਂਜੀ ਹਾਂਜੀ
ਤੇ ਟਰੈਕਟਰ ਇਹ ਵੀ ਸਮਿਆ ਹੋਇਆ ਯਾਰ ਹਨਾ।
ਹਾਂਜੀ।
ਤੇ ਇਸ ਤੋਂ ਬਿਨਾ ਹੋਰ
852 ਜੀ, 2018 ਮਾਡਲ ਆਪਣੇ ਕੋਲੇ।
2018 ਮਾਡਲ ਆ ਗਿਆ। ਅੱਛਾ
ਹਾਂਜੀ, ਨੰਬਰ ਇਹ ਵੀ HR, NOC ਮਿਲੂ ਇਹਦੀ।
ਅੱਛਾ। ਤੇ ਇਹ ਕਿੰਨਾ ਕੁ ਚੱਲਿਆ ਹੋਇਆ ਹੈ?
ਇਹ ਚੱਲਿਆ ਹੋਊ 3000 ਘੰਟਾ ਚੱਲਿਆ ਹੋਊ ਬਾਈ ਜੀ।
3000 ਘੰਟਾ ਚੱਲਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਪਿਛਲੇ ਟਾਇਰ ਨਵੀਂ ਆ ਗਏ ਜਮਾ ਹਨਾ,
ਪਿਓ 18, ਪਿਓ 18 ਦੇ ਮਾਰ ਕੇ 18 ਦੀ ਇਹਦੀ ਆਰਸੀ ਹੈ।
18 ਦੇ ਮਾਰ ਕੇ ਆ ਗਏ ਤੇ 18 ਦੀ ਆਰਸੀ ਆ ਗਈ ਹਨਾ।
ਹਾਂਜੀ,
ਤੇ ਇਹਦੀ ਕੀ ਫਿਰ?
ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਦਾ ਟਰੈਕਟਰ ਆਇਆ। ਦੇਖੋ ਰਿੰਬਾ ਰੁੰਬਾ ਨਟ ਨੋਟ ਵੀਰੇ, ਉਵੇਂ ਕਿਤੇ ਚਾਬੀ ਨਹੀਂ ਲੱਗੀ।
18 ਤੇ 6 ਸਾਲ ਹੋ ਗਏ ਹਨਾ, 6 ਸਾਲਾਂ 'ਚ ਨਹੀਂ ਅਗਲਾ ਉੱਦਾਂ ਜਿਹਾ ਕਰ ਦਿੰਦਾ ਬੇਕਾਰ ਜਿਹਾ ਹਨਾ।
ਹਾਂ, ਉਵੇਂ ਪਿਆ ਸਾਰਾ ਕੁਛ। ਹਾਂਜੀ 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 ਹਾਂਜੀ।
ਵਧੀਆ ਸਮਾਈ ਵਾਲਾ ਹਨਾ।
ਸਾਰੀ ਬਾਡੀ ਲਾਈਨ ਚੈੱਕ ਕਰਾਓ ਆ, ਗੇਰਾਂ ਗੂਰਾਂ ਕੋਲੋਂ ਉਵੇਂ ਹੀ ਰੰਗ ਪਿਆ ਜੀ ਇਹਦੇ ਤੇ।
ਨਹੀਂ ਤੇ ਪੈਰ ਵੱਜ ਵੱਜ ਕੇ ਰੰਗ ਸ਼ੌਂਕੀ ਆ ਬੰਦੇ ਕੋਲ।
ਹਾਂਜੀ ਹਾਂਜੀ
ਬਾਕੀ ਆਹ ਚੀਜ਼ ਤੋਂ ਪਤਾ ਲੱਗ ਗਿਆ ਅਗਲੇ ਨਾਲ ਲਾਏ ਹੋਏ ਉੱਪਰ ਯਾਰ ਹਨਾ।
ਹਾਂਜੀ ਹਾਂਜੀ। ਵਧੀਆ ਸ਼ੌਂਕੀ ਹੈ ਬੰਦੇ ਕੋਲੋਂ ਆਇਆ।
ਸ਼ੌਂਕੀ ਆ ਬੰਦੇ ਕੋਲ। ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ, Reverse PTO ਆ ਗਿਆ, ਚਾਰੇ BKT ਦੇ ਟਾਇਰ ਨਵੇਂ ਆ ਗਏ, ਰਿਵਰਸ PTO ਆ ਗਿਆ, ਨੰਬਰ ਹਰਿਆਣਾ ਆ ਗਿਆ, NOC ਮਿਲ ਜੂ, ਲੋਕਲ ਤੁਹਾਡਾ ਨੰਬਰ ਲੱਗ ਜੂ ਹਨਾ।
Double distributor, double clutch. Tyre ਇਹਦੇ ਚਾਰੇ BKT ਦੇ ਨਵੇਂ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ
ਐਨਓਸੀ ਆਪਾਂ ਲੈ ਕੇ ਦੇਵਾਂਗੇ ਆਪਦੇ ਖਰਚੇ ਤੇ।
ਇੰਸ਼ੋਰੈਂਸ ਅਗਲੇ ਦਾ ਹੋ ਗਿਆ ਹਨਾ।
ਹਾਂਜੀ ਹਾਂਜੀ।
ਤੇ ਡਿਮਾਂਡ ਤੋਂ ਬਾਅਦ ਹੁਣ ਦੱਸ ਕਿੰਨੇ ਦਾ ਦੇਂਗਾ ਇਹ?
ਇਹਦੀ ਡਿਮਾਂਡ ਆ ਜੀ 2018 ਮਾਡਲ, 5,85,000 ਰੁਪਈਆ। ਇਹ ਟਰੈਕਟਰ ਦੇ ਦਾਂਗੇ ਆਪਾਂ 5,70,000 ਰੁਪਈਏ ਦਾ ਵੀਰੇ।
ਕਿੱਥੋਂ ਤੱਕ ਦੇ ਦੇਂਗਾ?
ਇਹ ਬਾਈ ਕੇ ਵਧੀਆ ਠੰਡੇ ਜਿਹਾ ਮਤੇ ਨਾਲ ਦਿਖਾ ਦੇ ਪੂਰਾ ਥੱਲੋਂ ਥੱਲੋਂ ਸਾਰਾ।
5,70,000 ਦਾ। ਲੈ ਵੀ ਲਓ ਵੀ ਦੋਸਤੋ, ਦਿਖਾ ਦਿੰਦੇ ਆਪਾਂ ਹਨਾ, ਚਾਰੇ ਪਾਸੇ ਨਿਗਾਹ ਮਾਰ ਲਓ ਤੁਸੀਂ, ਕੋਈ ਕੋਨਾ ਛੱਡਣਾ ਨਹੀਂ ਆਪਾਂ ਵੀ ਹਨਾ ਕੈਮਰੇ 'ਚ ਕੈਪਚਰ ਕਰੇ ਬਿਨਾਂ।
ਹਾਂਜੀ, ਪਿੱਛੋਂ ਮਗਰਿਆੜ ਮਰੂੜ, ਪਿੱਛੋਂ ਹੁੱਕ ਸਾਰਾ ਕੁਝ ਦਿਖਾ ਕੇ ਆ ਵੀਰੇ।
ਬਿਲਕੁਲ।
ਤੇ ਨਿੱਕੇ।
ਹਾਂਜੀ।
ਨੰਬਰ ਹਰਿਆਣਾ ਇਹ ਹੈ?
ਹਾਂਜੀ ਹਾਂਜੀ।
ਤੇ ਹੁਣ ਇਹ ਰੇਟ ਫਿਕਸ ਆ ਕਿ ਮਾੜਾ ਮੋਟਾ ਦੇ ਦੇਂਗਾ ਡਿਸਕਾਊਂਟ?
5,70,000 ਦਾ ਟਰੈਕਟਰ ਦੇ ਦਾਂਗੇ ਬਾਈ।
ਕੋਈ 5-4 ਹਜ਼ਾਰ ਹੋਰ ਕਰਦੇ ਯਾਰ।
ਕੋਈ ਮਾਨ ਸਨਮਾਨ ਕਰ ਦਾਂਗੇ ਬੰਦੇ ਦਾ।
ਕਰ ਦੇਗਾ?
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਧਰਲੇ ਪਾਸੇ ਆਇਓ, ਡਬਲ ਡਿਸਟ੍ਰੀਬਿਊਟਰ ਆ ਗਿਆ।
ਟਾਪ ਲਿੰਕ ਇਹਦੀ ਮਿਲ ਜੂ, ਗੁੱਲਾ, ਡਰਾਬਰ ਡਰੂਵਰ ਸਾਰਾ ਕੁਝ ਨਾਲ ਦਾ ਇਹਦੇ ਮਗਰ ਹੈ ਜੀ।
ਸਾਰੀ ਐਕਸੈਸਰੀ ਨਾਲ ਦੀ ਆ ਗਈ ਹਨਾ। ਬਾਕੀ ਆਹ ਚੀਜ਼ ਵੀ ਹੈ ਤੀ ਸਟਿਲ ਹੈਗੀ ਹੈ ਇਹਦੀ ਹਨਾ।
ਹਾਂ ਹਾਂ।
ਨਹੀਂ 18 ਠੂਰਾ ਦੇ ਕਿੱਥੇ ਰਹਿੰਦੀਆਂ ਹੁੰਦੀਆਂ ਇਹ ਹਨਾ।
ਬਾਕੀ ਉਹ ਕਈ ਵਾਰ ਕੋਈ ਉਹ ਚ ਹੁੰਦਾ ਅਣਗਹਿਲੀ ਚ ਟੁੱਟ ਭੱਜ ਹੋ ਜਾਂਦੀ ਹੈ ਬਾਈ ਜੀ।
ਟੁੱਟੇ ਜਾਂਦੀਆਂ ਬਈ, ਇਹ ਅਣਗਹਿਲੀ ਵੀ ਬੰਦਾ ਉਹੀ ਵਰਤਦਾ ਜਿਹੜਾ ਸ਼ੌਂਕੀ ਹੋਵੇ, ਅਣਗਹਿਲੀ ਵੀ ਹਨਾ।
ਹਾਂਜੀ ਹਾਂਜੀ, ਨਹੀਂ ਵਰਤਦਾ ਉਹ।
ਤੇ
ਸਮਾਈ ਦਾ ਮੁੱਲ ਆਈ, ਸੰਭਾਲ ਚ ਚੱਲਿਆ ਹੋਇਆ ਟਰੈਕਟਰ ਆ ਵੀਰੇ, ਕੰਮ ਨਾਲ ਨਹੀਂ ਟਰੈਕਟਰ ਨੂੰ ਕੁਝ ਵੀ ਹੁੰਦਾ।
ਕੰਮ ਨਾਲ ਨਹੀਂ ਕੁਛ ਹੁੰਦਾ।
ਰਿੰਬ ਰੁੰਬ ਅੰਦਰੋਂ ਵੀ ਨਹੀਂ ਕਿਤੋਂ ਵੀ ਕੁਛ ਹੈਗੇ।
ਕੰਮ ਨਾਲ ਨਹੀਂ।
ਮਗਰਿਆੜ ਮਰੂੜ ਵਿਖਾ ਦੇ ਵਧੀਆ ਸਾਰੇ।
ਕੰਮ ਲੈਣ ਵਾਸਤੇ ਹੀ ਹੁੰਦਾ ਹੈ ਹਨਾ।
ਹਾਂਜੀ।
ਤੇ ਕੰਮ ਲਈ ਚੱਲੋ ਟਰੈਕਟਰ ਦਾ, ਪਰ ਨਵੀਂ ਲੱਗੀ ਹੈ ਛਤਰੀ।
ਛਤਰੀ ਛੁਤਰੀ ਇਹਦੇ ਵੀ ਨਵੀਂ ਲੱਗੀ ਹੈ
ਕਦਰ ਦਾ ਟਰੈਕਟਰ ਦੀ ਕੰਮ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਹੈ ਨਾ। ਤੇ ਇਸ ਤੋਂ ਬਿਨਾ ਹੋਰ?
ਇਹ ਤੋਂ ਬਿਨਾਂ ਇੱਕ 2016 ਮਾਡਲ ਜੌਂਡੀਅਰ 50 50 ਆਪਣੇ ਕੋਲੇ।
ਅੱਛਾ, ਇਹਦਾ ਕੀ ਸਟੇਟਸ ਹੈ ਫਿਰ?
ਇਹ 2016 ਮਾਡਲ ਆ ਵੀਰੇ। 5.25 ਲੱਖ ਰੁਪਏ ਦੀ ਡਿਮਾਂਡ ਆ।
ਅੱਛਾ।
ਅਗਲੇ ਟਾਇਰ ਇਹਦੇ ਨਵੇਂ ਆ 650 20 ਦੇ।
ਅੱਛਾ।
ਪਿਛਲੇ ਟਾਇਰ ਇਹਦੇ ਹੈਗੇ 75 70 75 ਪੈਸੇ, 70 ਕੁ ਪੈਸੇ ਮੰਨ ਕੇ ਆ ਵੀ ਗਾਹਕ।
ਨਾਲ ਦੀ ਹੈ ਫਿਰ ਟਾਇਰ?
ਹਾਂਜੀ, ਨਾਲ ਦੇ ਟਾਇਰ ਆ 2016 ਮਾਡਲ। ਬਾਕੀ ਟਰੈਕਟਰ ਸਾਰਾ ਵਿਖਾ ਦੇ ਥੱਲੋਂ ਵੀਰੇ।
ਬਾਡੀ ਲਾਈਨ ਦਾ ਟਰੈਕਟਰ ਦੇਖ ਲਓ।
ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ।
ਨਹੀਂ, ਚਮਕਦਾ ਯਾਰ ਟਰੈਕਟਰ ਹਨਾ। 50 50 ਈ।
ਬੈਕ ਸਾਈਡ ਵੀ ਵਿਖਾ ਦਿਓ, ਮਗਰਿਆੜ ਮਗਰੂੜ ਅੰਦਰੋਂ ਅੰਦਰੋਂ ਦਿਖਾ ਦਿਓ।
ਡਬਲ ਕਲੱਚ ਆ ਗਿਆ। ਕਿੰਨੇ ਹਾਰਸ ਪਾਵਰ ਹਨਾ?
ਰਿੰਬ ਰੁੰਬ ਦਿਖਾਓ ਇਹਦੇ ਵੀ।
ਤੇਰਾ ਨਾਂ ਕੀ ਹੈ ਨਿੱਕੇ? ਕਿੰਨੇ ਹਾਰਸ ਪਾਵਰ ਹੋਊਗਾ ਇਹ?
ਇਹ 50 55 ਹਾਰਸ ਪਾਵਰ ਹੁੰਦਾ ਜੀ।
50 ਤੋਂ 55 ਹਾਰਸ
ਟਾਪ ਲਿੰਕ, ਡਰਾਬਰ ਇਹਦੇ ਵੀ ਨਾਲ।
ਸਾਰਾ ਕੁਝ ਨਾਲ ਆ ਗਿਆ ਦੋਸਤੋ।
ਹਾਂਜੀ, ਰਿੰਬ ਰੁੰਬ ਇਹਦੇ ਵੀ ਵਿਖਾ ਦੇ ਵੀਰੇ ਅੰਦਰੋਂ, ਕਿਤੋਂ ਨਹੀਂ ਕਿਤੇ ਐ ਕੋਈ ਝਰੀਟ ਜਾਂ।
ਮਾਰਤਾ। ਨਹੀਂ, ਬਾਕੀ ਦੋਸਤੋ ਟਰੈਕਟਰ ਨਾ ਸੋਹਣਾ ਹੈ, ਪੂਰਾ ਸਾਫ਼ ਹੈ।
ਹੁੱਕ ਹੱਕ ਨਾਲ ਦੀ ਸਾਰੀ।
17 ਮਾਡਲ ਦੱਸਿਆ ਸੀ ਨਾ?
ਹਾਂਜੀ, ਸਮਾਨ ਇਹਦੇ ਵੀ ਨਾਲ ਆ ਸਾਰਾ ਅਸੈਸਰੀ।
17 ਮਾਡਲ ਹੈ ਟਰੈਕਟਰ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓਗੇ ਨਾ, ਕੰਡੀਸ਼ਨ ਪੂਰੀ ਸੰਮੀ ਹੋਈ ਕੰਡੀਸ਼ਨ ਚ ਟਰੈਕਟਰ ਹੈ, ਚੰਗੀ ਕੰਡੀਸ਼ਨ ਚ ਕਿਸੇ ਨੇ ਰੱਖਿਆ ਹੋਇਆ ਟਰੈਕਟਰ ਹੈ ਹਨਾ। ਤੇ ਬਾਕੀ ਤੁਸੀਂ ਆਹ ਨਿੱਕਲ ਦੇਖ ਲਓ ਹਨਾ, ਇੱਥੇ ਆਹ ਚੀਜ਼ਾਂ ਵੀ ਹਜੇ ਤੱਕ ਮੈਨੂੰ ਲੱਗਦਾ ਨਹੀਂ ਖੁੱਲੇ, ਸ਼ਾਇਦ ਪੈਂਚਰ ਵੀ ਨਹੀਂ ਹੋਇਆ ਹਨਾ।
ਨਹੀਂ ਖੁੱਲੇ ਬਾਈ ਜੀ, ਨਹੀਂ ਖੁੱਲੇ।
ਪੈਂਚਰ ਤੱਕ ਨਹੀਂ ਹੋਇਆ ਹੋਇਆ ਟਰੈਕਟਰ ਹਨਾ। ਤੇ ਬਾਕੀ ਤੁਹਾਨੂੰ ਚਾਰੇ ਪਾਸੇ ਆਪਾਂ ਕੰਡੀਸ਼ਨ ਮਗਰਾੜ ਦੇਖ ਲਓ ਅੰਦਰੋਂ ਤੁਸੀਂ ਹਨਾ, ਟਰੈਕਟਰ ਸਾਫ਼ ਆ ਪੂਰਾ ਸੋਹਣਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ 'ਚ ਤੁਹਾਨੂੰ ਆਪਾਂ ਡਿਸਕਾਊਂਟ ਆ ਜਿਹੜਾ ਕਿੱਥੋਂ ਤੱਕ ਕਰ ਦੇਂਗਾ ਨਿੱਕੇ ਇਹ?
ਇਹ 5 ਲੱਖ ਤੇ 5000 ਦਾ ਟਰੈਕਟਰ ਦੇ ਦਾਂਗੇ ਬਾਈ ਜੀ ਆਪਾਂ।
20,000 ਰੁਪਏ ਘਟਾ ਕੇ।
ਹਾਂਜੀ।
ਨੰਬਰ ਇਹ ਵੀ ਹਰਿਆਣਾ ਹੈ।
ਨੰਬਰ ਇਹ ਵੀ HR 22, first party, ਨਗਦ ਕੈਸ਼ ਦਾ।
ਨਗਦ ਕੈਸ਼ ਦਾ।
ਹਾਂਜੀ।
ਹੋ ਗਏ ਸਾਰੇ?
ਹਾਂਜੀ, ਹੋ ਗਏ। 8 ਟਰੈਕਟਰ ਲਿਆਏ ਸੀ ਅੱਜ ਆਪਾਂ, ਇਹ 8 ਟਰੈਕਟਰ ਹੋ ਗਏ।
ਫੋਨ ਨੰਬਰ ਦੇ ਦੇ ਹੁਣ।
99149 23993।
ਪਿੰਡ ਮਲਕਾਣਾ।
ਪਿੰਡ ਮਲਕਾਣਾ, ਆਪਣੇ ਕੋਲੇ ਘਰੇ ਹੀ ਟਰੈਕਟਰ ਹੁੰਦੇ ਆ ਵੀਰੇ।
ਘਰੇ ਟਰੈਕਟਰ ਹੁੰਦੇ ਆ ਨਾ, ਬੇਸ਼ੱਕ ਹਲ ਪਾ ਕੇ ਵਾਹ ਕੇ ਤਸੱਲੀ ਕਰ
ਹਾਂ, ਵਧੀਆ ਆਪਦਾ ਚੈੱਕ ਕਰਕੇ ਲੈ ਜਾ। ਹਾਂਜੀ।
ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਦਿਓ ਫਾਲੋ ਤੇ ਬਾਈ ਧੰਨਵਾਦ ਨਿੱਕਿਆ।